ਸੀਪੀਐਮ ਬਿੱਲਾ ਗਿੱਲ ਦੀਨੇਵਾਲ ਸਾਡੇ
ਸਿਰਾ ਓਏ ਚੱਕੀ,
ਸਾਡੇ 1250 ਪਾਉਂਡ।
ਸਿਰਾ ਓਏ ਚੱਕੀ। ਸਰਪੰਚ ਬਿਲਡਰ ਜੀ। ਚਾਰ ਜਾਫੀਆਂ ਦੇ ਵਿੱਚੋਂ ਹੁਣ ਕਿਹੜਾ ਨੌਜਵਾਨ ਲਾ ਕੇ ਜਫਾ ਬੱਲੇ ਬੱਲੇ ਕਰਵਾਵੇਗਾ?
ਲੰਬੜ ਲੰਬੜ ਲੰਬੜ।
ਜੀਟੀਜੀ ਗਰੁੱਪ ਵਾਲੇ ਕਹਿੰਦੇ ਮਾਣ ਕਰਨਾ ਲੰਬੜ ਦਾ 100 ਪਾਉਂਡ ਦੇ ਨਾਲ।
ਲੈ ਵੀ ਲੋਪੋ ਵਾਲਿਆ, ਉਧਰੋਂ ਲੱਖਾਂ
ਲੰਬੜ 5 ਆ 500 ਪਾਉਂਡ ਜੀਟੀਜੀ ਗਰੁੱਪ ਵਾਲੇ ਕਹਿੰਦੇ ਆ 500 ਪਾਉਂਡ ਲੰਬੜ ਨੂੰ ਦੇ।
ਹੈਲੋ, ਮੈਂ ਬੇਨਤੀ ਕਰਦਾ, ਇੱਥੇ ਕੋਈ ਸਿਗਰਟ ਤਾਂ ਨਹੀਂ ਪੀਂਦਾ ਮੋਰੇ?
ਦੇਖ ਲਲਕਰੇ ਪੈਂਦੇ।
ਸਿਗਰਟ ਤਾਂ ਨਹੀਂ ਪੀਂਦਾ ਕੋਈ?
ਰਿੰਟੂ ਬੜੈਚ ਵੱਲੋਂ 50 ਪਾਉਂਡ ਹੈ। ਹਰ ਜੱਫਾ ਜਿਹੜਾ ਈਰਥ ਵੱਲੋਂ 100। ਧਾਕੜ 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 ਧਾਕੜ, 50 ਪਾਉਂਡ ਲੰਬੜ ਦੇ ਜੱਫਿਆਂ ਤੇ ਮਾਣ।
ਧਾਕੜ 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 ਭੰਗੜੇ।
ਸਾਹਮਣੇ ਸੁਨੀਲ ਦੀ ਰੇਡ ਪਈ ਹੋਈ ਹੈ। ਯੋਧਾ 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 ਹੋ ਗਈ ਅੱਜ ਯੋਧਾ ਯੋਧਾ। ਅਵਤਾਰ ਚੌਹਾਨ, ਬਿੱਲਾ ਗਿੱਲ ਤੇ ਰਣਜੀਤ ਰਿੰਟੂ ਬੜੈਚ ਕਹਿੰਦੇ ਲੁਧਿਆਣੀਆਂ ਮਾਣ ਕਰਨਗੇ। ਸਾਹਮਣੇ
ਰਾਧੂ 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 ਰੱਦੂ ਰੱਦੂ।
ਰੱਜੀ ਭੁੱਲਣ ਦਾ, ਰੱਜੀ ਭੁੱਲਣ ਦਾ ਮਾਣ ਮਾਣ ਵਧਾ ਰਿਹਾ ਮੁੰਡਾ।
ਏ ਆਓ ਭੰਗੜੇ ਭੰਗੜੇ
ਪਾਲਾ ਭੰਗੜਾ ਪਾਉਂਦਾ ਹੈ। ਆਹ ਜੈਲਾ ਹੁਸ਼ਿਆਰਪੁਰੀਆ ਕੰਮਾ ਔਜਲਾ ਮਾਣ ਕਰ ਰਿਹਾ।
ਆ ਜਿਹੜਾ 100 ਪਾਉਂਡ ਲੈ।
ਆ ਪਰਮਜੀਤਪੁਰੇ ਵਾਲੇ ਨੂੰ ਕੌਣ ਡੱਕੂਗਾ, ਕੌਣ ਰੱਖੂਗਾ? ਆਹ ਵੇਖਦੇ ਮੈਂ ਸਮੇਂ ਦੁੱਗਾ ਵਾਲਾ, ਦੁੱਗਾ ਵਾਲਾ ਦੁੱਗ ਦੁੱਗ ਕਰਾ ਗਏ।
ਦੁੱਗਾ ਵਾਲਾ ਮੇਲਾ ਬਣਾਈ ਜਾਂਦਾ ਏ।